ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਜੋ ਵੀਡੀਓ ਜੀ ਮੈਚਿੰਗ ਸੂਟ ਹੈ, ਮੈਚਿੰਗ ਸੂਟ ਦੀ ਬਾਟਮ ਦਾ, ਸੌਰੀ ਜੀ, ਬਾਜੂ ਦਾ ਡਿਜ਼ਾਈਨ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ। ਬਿਨਾਂ ਲੈਸ ਤੋਂ ਕੱਲਾ ਬਾਟਮ ਦਾ ਕੱਪੜਾ ਲਗਾ ਕੇ ਆਪਾਂ ਬਾਜੂ ਦਾ ਡਿਜ਼ਾਈਨ ਕਰਾਂਗੇ। ਆਜੋ ਦੇਖੋ ਜੀ, ਆ ਦੇਖੋ ਜੀ, ਆਪਣੇ ਕੋਲੇ ਆ ਬਾਜੂ ਕੱਟੀ ਹੋਈ ਆ, ਜਿਹਦੇ ਵਿੱਚ ਨਾ ਪਾਸਿਆਂ ਤੇ ਜੋੜ ਪਿਆ, ਇਹ ਜੋੜ ਪਾ ਦਿੱਤਾ ਆਪਾਂ, ਆਹ ਵਾਲੇ ਛੋਟੇ ਜੋੜ ਪਏ ਆ, ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਕਰਨਾ, ਬਾਟਮ ਨਾਲ ਦਾ ਕੱਪੜਾ ਲੈ ਲਿਆ ਵੀਰੇ ਆਹ ਵਾਲਾ, ਇੰਨੀ ਕੁ ਪੱਟੀ ਕੋਈ ਲਗਾ ਕੇ ਡਿਜ਼ਾਈਨ ਕਰਨਾ। ਦੇਖਿਓ ਗੁੰਮ ਸਿਲਾਈ ਦੇ ਨਾਲ ਇਹ ਤਿਆਰ ਹੋਊਗਾ। ਇਹਨੂੰ ਕੀ ਕਰਨਾ, ਬਾਟਮ ਦਾ ਇਹਦਾ ਸੌਰੀ ਜੀ ਬਾਜੂ ਦਾ ਕੱਪੜਾ ਸਿੱਧਾ ਲੈਣਾ ਤੇ ਆਹ ਜਿਹੜੀ ਮੈਚਿੰਗ ਪੱਟੀ ਕੱਟੀ ਆ ਇਹਦਾ ਕੱਪੜਾ ਉਲਟ ਸਾਈਡ ਲੈਣੀ ਆ, ਇਹਦੀ ਰੱਖ ਕੇ ਪੈਰ ਪੈਰ ਦੀ ਸੀਨ ਲਗਾ ਦੇਣੀ ਆ, ਠੀਕ ਹੈ ਜੀ। ਆਹ ਦੇਖੋ ਇਸ ਤਰ੍ਹਾਂ ਜੀ। ਹਾਂਜੀ, ਆਪਾਂ ਇਸ ਤਰ੍ਹਾਂ ਪੱਟੀ ਨੀਚੇ ਰੱਖ ਲੈਣੀ, ਉੱਪਰ ਬਾਟਮ ਦਾ ਇਹਦਾ ਬਾਜੂ ਦਾ ਕੱਪੜਾ ਰੱਖ ਲੈਣਾ, ਇਸ ਤਰ੍ਹਾਂ ਸੀਨ ਲਾਉਂਦੇ ਰਹਿਣਾ ਇਸ ਤਰ੍ਹਾਂ ਜੀ। ਓਕੇ ਜੀ, ਹੁਣ ਕੱਪੜਾ ਕੱਢ ਲੈਣਾ ਨੀਚੋਂ। ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਤੁਸੀਂ ਕੀ ਕਰਨਾ। ਆਹ ਕੱਪੜਾ ਆਪਾਂ ਲਗਾਇਆ ਇਹਦੇ, ਠੀਕ ਹੈ, ਡੇਢ ਕੁ ਇੰਚ ਦੀ ਇੰਚ ਕੁ ਦੀ ਕੋਈ ਪੱਟੀ ਲਗਾਉਣੀ ਆ। ਆਹ ਦੇਖੋ, ਹੁਣ ਤੁਸੀਂ ਕੀ ਕਰਨਾ ਜੀ, ਇਹ ਸੀਨ ਨੂੰ ਨਾ ਇਸ ਤਰ੍ਹਾਂ ਅੰਦਰ ਨੂੰ ਨੱਪ ਦਿਓ, ਕਿਉਂਕਿ ਇਹਦੇ ਨਾਲ ਨਾ ਜਦੋਂ ਤੁਸੀਂ ਪੱਟੀ ਉੱਪਰ ਨੂੰ ਫੋਲਡ ਕਰੋਗੇ ਵੀਰੇ, ਉਹ ਈਜੀ ਹੋ ਜੂਗੀ ਬਹੁਤ ਆਪਣੇ ਆਪ ਹੀ ਉੱਪਰ ਨੂੰ, ਜਿਵੇਂ ਆਪਾਂ ਗਲਾ ਮੋੜਦੇ ਹੁੰਦੇ ਨਾ ਅੰਦਰ ਨੂੰ, ਉਸ ਤਰ੍ਹਾਂ ਆਪਣੇ ਆਪ ਹੀ ਮੁੜੂਗੀ ਜਦੋਂ ਤੁਸੀਂ ਇਹ ਸੀਨ ਨੱਪਤੀ। ਨੱਪਿਓ ਬਾਂਹ ਵਾਲੇ ਪਾਸੇ ਨੂੰ, ਮੂਹਰਲੇ ਪਾਸੇ ਨੂੰ ਨਾ ਨੱਪ ਦਿਓ, ਫਿਰ ਤੁਹਾਡੀ ਉਲਟ ਪਾਸੇ ਨੂੰ ਜਾਊਗੀ ਉਹ। ਨੱਪਣੀ ਇੱਧਰਲੇ ਪਾਸੇ ਨੂੰ ਹੀ ਆ। ਜਿੱਧਰਲੇ ਪਾਸੇ ਆਪਾਂ ਕੱਪੜਾ ਫੋਲਡ ਕਰਨਾ ਉਧਰਲੇ ਪਾਸੇ ਨੂੰ ਇਹ ਸੀਨ ਨੱਪ ਲਿਆ ਕਰੋ। ਹੁਣ ਦੇਖੋ, ਬਿਨਾਂ ਲੈਸ ਤੋਂ ਸੌਖਾ ਜਿਹਾ ਡਿਜ਼ਾਈਨ ਬਣ ਕੇ, ਈਜੀ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ। ਦੇਖੋ ਜੀ, ਇਸ ਤਰ੍ਹਾਂ ਫੋਲਡਿੰਗ ਕਰ ਲਈ। ਇਸ ਤਰ੍ਹਾਂ ਫੋਲਡਿੰਗ ਤੋਂ ਬਾਅਦ ਇੰਨਾ ਇੰਨਾ ਕੱਪੜਾ ਜਮਾਂ ਹੀ ਅੱਧੀ ਇੰਚੀ, ਠੀਕ ਹੈ ਜੀ, ਅੱਧੀ ਕੁ ਇੰਚੀ ਅੰਦਰ ਨੂੰ ਫੋਲਡਿੰਗ ਕਰਕੇ ਇਸ ਤਰ੍ਹਾਂ ਰੱਖੂੰਗੀ, ਸੀਨ ਲਗਾ ਦੂੰਗੀ। ਦੇਖੋ ਜੀ, ਫੋਲਡਿੰਗ ਕਰਦੇ ਜਾਣਾ, ਫੋਲਡਿੰਗ ਕਰਕੇ ਸੀਨ ਲਾ ਦੇਣਾ। ਦੇਖੋ ਜੀ, ਇਸ ਤਰ੍ਹਾਂ ਸੀਨ ਲੱਗ ਜੂਗੀ। ਐਕਸਟਰਾ ਕੱਪੜਾ ਕੱਟ ਦਿਓ, ਉਹ ਬਾਅਦ ਚ ਕੱਟਦੇ ਹਾਂ ਆਪਾਂ, ਠੀਕ ਹੈ ਜੀ। ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਨਾ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੱਲਦੀ ਵੀਡੀਓ ਪਲੀਜ਼ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ।
ਇਸ ਤਰ੍ਹਾਂ ਜੀ, ਕਿਉਂਕਿ ਇਸ ਤਰ੍ਹਾਂ ਨਾ ਪੱਟੀ ਮੈਂ ਸ਼ਾਇਦ ਆਪਾਂ ਨੂੰ ਵੀਡੀਓ ਤੁਹਾਨੂੰ ਨਹੀਂ ਦਿੱਤੀ, ਇਸ ਸੂਟ ਦੇ ਨਾ ਘੇਰ ਤੇ ਲਗਾਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੀ ਪੱਟੀ ਆਪਾਂ ਸੂਟ ਦੇ ਘੇਰ ਤੇ ਲਗਾਈ ਆ, ਉਸੇ ਤਰ੍ਹਾਂ ਪੱਟੀ ਆਪਾਂ ਬਾਜੂ ਤੇ ਲਗਾ ਦਿੱਤੀ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਤੁਸੀਂ ਮੂਹਰਲੇ ਪਾਸੇ ਰੱਖ ਕੇ ਸੀਨ ਇਸ ਤਰ੍ਹਾਂ ਲਗਾਓਗੇ। ਠੀਕ ਹੈ ਜੀ, ਆ ਮੂਹਰਲੇ ਪਾਸੇ ਵੀ ਨੱਪ ਦੇਣੀ ਆ ਸੀਨ। ਠੀਕ ਹੈ ਜੀ, ਇਸ ਤਰ੍ਹਾਂ ਆਹ ਦੇਖੋ। ਠੀਕ ਹੈ ਜੀ, ਓਕੇ ਜੀ, ਇਸ ਤਰ੍ਹਾਂ ਸੀਨ ਲਗਾ ਕੇ ਰੈਡੀ ਕਰ ਲਿਆ ਕਰੋ। ਬਹੁਤ ਹੀ ਘੱਟ ਖਰਚੇ ਦੇ ਵਿੱਚ ਇਹ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ ਗੁੰਮ ਹੋ ਗਿਆ ਅੰਦਰਲੀ ਸਾਈਡ, ਜਿਹੜੀ ਉਲਟ ਸਾਈਡ ਆ, ਕਿਤੇ ਵੀ ਸੀਨ ਤੇ ਧਾਗੇ ਤੁਹਾਨੂੰ ਨਹੀਂ ਦਿਸਣਗੇ। ਇਸ ਤਰ੍ਹਾਂ ਮੂਹਰੀ ਦਾ ਡਿਜ਼ਾਈਨ ਬਿਨਾਂ ਖਰਚੇ ਤੋਂ ਰੈਡੀ ਕਰੋ। ਲੇਸਾਂ ਤੇ ਫਿਰ ਵੀ ਖਰਚ ਹੁੰਦਾ, ਲੇਸ ਲਿਆਉਂਦੇ ਹਾਂ, ਲੇਸ ਲਿਆ ਕੇ ਲਗਾਉਂਦੇ ਹਾਂ, ਫਿਰ ਟੇਲਰ ਨੂੰ ਉਹਦੀ ਲਵਾਈ ਦੇ ਪੈਸੇ ਵੀ ਦਿੰਦੇ ਹਾਂ। ਠੀਕ ਹੈ, ਇਸ ਤਰ੍ਹਾਂ ਜੇ ਤੁਸੀਂ ਕਹਿ ਦਿਆ ਕਰੋ ਤਾਂ ਸਾਨੂੰ ਵੀ ਸੌਖਾ, ਤੁਹਾਨੂੰ ਵੀ ਸੌਖਾ। ਠੀਕ ਹੈ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ ਆਪਣਾ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਆਪਣੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸ਼ਾਮ ਨੂੰ ਸੱਤ ਵਜੇ ਵੀਡੀਓ ਅਪਲੋਡ ਹੁੰਦੀ ਹੈ ਹਰ ਰੋਜ਼ ਜੀ। ਠੀਕ ਹੈ ਜੀ, ਵੀਡੀਓ ਜਿਹੜੀ ਹੈਗੀ ਆਗੀ ਬਿਨਾਂ ਬੰਦ ਕੀਤੇ, ਬਿਨਾਂ ਕੱਟੇ ਤੋਂ ਦੇਖਿਆ ਕਰੋ। ਠੀਕ ਹੈ ਜੀ, ਤੁਸੀਂ ਵਿੱਚੋਂ ਵਿੱਚੋਂ ਵੀਡੀਓ ਦੇਖ ਲੈਂਦੇ ਆ, ਵਿੱਚੋਂ ਛੱਡ ਦਿੰਦੇ ਆ। ਲਗਾਤਾਰ ਵੀਡੀਓ ਦੇਖਿਆ ਕਰੋ ਭੈਣੇ, ਪੰਜ ਤੋਂ ਸੱਤ ਮਿੰਟ ਦੀ ਹੀ ਵੀਡੀਓ ਹੁੰਦੀ ਹੈ, ਫੁੱਲ ਵਾਚ ਕਰ ਲਿਆ ਕਰੋ। ਠੀਕ ਹੈ ਜੀ, ਇਸੇ ਤਰ੍ਹਾਂ ਇੱਕ ਦੂਜੇ ਦੀ ਸਪੋਰਟ ਕਰਨੀ ਹੈ, ਇਮਾਨਦਾਰੀ ਨਾਲ ਸਪੋਰਟ ਕਰਿਆ ਕਰੋ। ਧੰਨਵਾਦ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ।